ਸਹੀ
ਹਾਂ, ਅਸੀਂ
ਪਰ ਇੱਕ ਗੱਲ ਆ, ਜਾਸਮੀਨ ਜਿਹੜੀ ਵੀ ਚੀਜ਼ ਬਣਾਉਂਦੀ ਆ, ਉਹ ਸਵਾਦ ਹੁੰਦੀ ਆ ਜੀ। ਸਾਡੇ ਖਾਈ ਜਾਂਦੀ ਆ, ਦੁੱਗਣੀ ਖਾਈ ਜਾਂਦੀ ਆ।
ਤਾਂ ਗੁੱਸੇ ਹੋ ਕੇ ਕਹਿੰਦੀ, ਸਾਰੀ ਪਲੇਟ ਖਾਲੀ ਕਰਤੀ ਇੱਧਰ।
ਲੱਗੇ ਆ ਜੀ ਵੀਡੀਓ ਦੀ ਸਟਾਰਟਿੰਗ ਕਰਨ। ਸੋ ਕੀ ਕੀ ਇੰਗਰੀਡੀਐਂਟਸ ਇਹਦੇ ਵਿੱਚ ਯੂਜ਼ ਹੋਣੇ ਆ? ਪਾਣੀ ਲੈ ਲਿਆ ਜੀ, ਪਿਆਜ਼ ਲੈ ਲਏ ਦੋ ਕੁ ਲੱਤੇ ਮੈਂ ਛੋਟੇ ਛੋਟੇ ਪੀਸਿਸ, ਖਾਲੀ ਬਰਤਨ ਲੈ ਲਿਆ। ਆ ਸਾਡੇ ਕੋਲ ਬੇਸਣ ਪਿਆ, ਅੱਧੀ ਕੁ ਕੌਲੀ ਤੁਹਾਨੂੰ ਦਿਖਦੀ ਆ। ਪਿਟਾਰਾ ਪਿਆ ਜੀ, ਕਿਚਨ ਕਿੰਗ ਮਸਾਲਾ ਪਿਆ ਜੀ, ਤੇ ਇਹ ਹੈਗੀ ਆ ਜੀ ਸਾਡੇ ਕੋਲ ਕਾਲੀ ਮਿਰਚ। ਠੀਕ ਆ। ਸੋ ਸਭ ਤੋਂ ਪਹਿਲਾਂ ਕਿਆ ਕਰਨਾ ਜੀ, ਮੈਂ ਤੁਹਾਨੂੰ ਦੱਸ ਰਹੀ ਹਾਂ। ਪਹਿਲਾਂ ਤਾਂ ਜੀ ਬੇਸਣ ਪਾਓ, ਪੈ ਗਿਆ, ਇੱਥੇ ਤੱਕ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ। ਹੁਣ ਕੀ ਕਰਨਾ? ਹੁਣ ਖੋਲਾਂਗੇ ਜੀ ਪਿਟਾਰਾ। ਪਿਟਾਰੇ ਦੇ ਵਿੱਚੋਂ ਕੀ ਯੂਜ਼ ਕਰਾਂਗੇ ਜੀ? ਫਰਸਟਲੀ ਤਾਂ ਨਮਕ, ਠੀਕ ਹੈ, ਨਮਕ ਪਾ ਲਿਆ। ਕਰਾਂਗੇ ਜੀ ਲਾਲ ਮਿਰਚ ਥੋੜ੍ਹੀ ਜਿਹੀ, ਬਸ ਜ਼ਿਆਦਾ ਨਹੀਂ ਕਰਨੀ, ਤੁਹਾਨੂੰ ਪਤਾ ਹੀ ਆ। ਫਿਰ ਕਰਾਂਗੇ ਜੀ ਆਹ ਆਪਣਾ ਜੀਰਾ। ਇੱਥੇ ਤੱਕ ਤੁਹਾਨੂੰ ਸਭ ਨੂੰ ਪਤਾ ਲੱਗ ਗਿਆ ਹੋਣਾ। ਥੋੜ੍ਹੀ ਜਿਹੀ ਆਪਾਂ ਹਲਦੀ ਵੀ ਇਸ ਵਾਰੀ ਇਹਦੇ 'ਚ ਮੈਂ ਯੂਜ਼ ਕਰਕੇ ਦੇਖਣ ਲੱਗੀ ਹਾਂ, ਕਿਵੇਂ ਦੀ ਇਹ ਰੈਸਿਪੀ ਦੇ ਵਿੱਚ ਲੱਗਦੀ ਆ, ਕਿਉਂਕਿ ਜਦ ਇਹਨੂੰ ਖਾਓਗੇ ਸਾਰੇ ਜਾਣੇ, ਫਿਰ ਉਹਨਾਂ ਨੇ ਤੁਹਾਨੂੰ ਦੱਸੇ ਦੇਣਾ ਪੁਆਇੰਟ ਆਫ ਵਿਊ। ਤਾਂ ਇਸ ਕਰਕੇ ਕਹਿੰਦੀ ਹੁੰਨੀ ਆ ਜੀ, ਲਾਸਟ ਤੱਕ ਵੀਡੀਓ ਨੂੰ ਦੇਖਿਆ ਕਰੋ। ਓਕੇ, ਹੁਣ ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਕਿਚਨ ਕਿੰਗ ਮਸਾਲਾ। ਇੱਕ ਮਿੰਟ, ਠੀਕ ਆ। ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜਿਹੀ ਕਾਲੀ ਮਿਰਚ, ਬਸ, ਸਮਝ ਗਏ। ਸੋ ਹੁਣ ਇਹਨਾਂ ਚਾਰੇ ਚੀਜ਼ਾਂ ਨੂੰ ਰੱਖ ਦਿਓ ਜੀ ਪਿੱਛੇ। ਹੁਣ ਵਾਰੀ ਆਉਂਦੀ ਹੈ ਜੀ ਸਾਡਾ ਜਿਹੜਾ ਆਹ ਪਿਆਜ਼ ਆ। ਸੋ ਪਿਆਜ਼ ਨੂੰ ਵਿੱਚ ਪਾ ਦਿਓ ਜੀ ਇਹਦੇ, ਹੋਰ ਕੀ ਕਰਨਾ। ਸੋ ਜੇ ਕਈ ਵਾਰ ਐਵੇਂ ਗੱਲ ਹੋ ਜਾਂਦੀ ਹੈ ਜੀ, ਲਾਲ ਮਿਰਚ ਨਹੀਂ ਹੈਗੀ, ਮੰਮੀ ਦਾ ਹੁੰਦਾ ਮੂਡ ਖਰਾਬ, ਮੈਂ ਮੂੰਹ ਨਹੀਂ ਪੈਸੇ ਪੂਸੇ ਦੇਣੇ, ਤੁਹਾਡਾ ਤਾਂ ਰੋਜ਼ ਦਾ ਕੰਮ ਹੁੰਦਾ। ਸਹੀ ਹੈ ਨਾ? ਕਿੰਨਿਆਂ ਨਾਲ ਇਹ ਚੀਜ਼ਾਂ ਵਰਤਦੀਆਂ, ਸੋ ਮੈਨੂੰ ਜ਼ਰੂਰ ਦੱਸਣਾ ਜੀ ਤੁਸੀਂ ਇਹ, ਠੀਕ ਹੈ। ਫਿਰ ਉਹਦੀ ਜਗ੍ਹਾ ਗ੍ਰੀਨ ਮਿਰਚ ਨੂੰ ਤੁਸੀਂ ਮਤਲਬ ਗ੍ਰਾਈਂਡ ਕਰ ਸਕਦੇ ਆ ਜਾਂ ਛੋਟੇ ਛੋਟੇ ਸਲਾਈਸਿਸ ਦੇ ਵਿੱਚ ਤੋੜ ਸਕਦੇ ਹੋ, ਠੀਕ ਹੈ। ਸੋ ਪਾਵਾਂਗੇ ਜੀ ਇਹਦੇ ਵਿੱਚ ਪਾਣੀ। ਤੁਹਾਨੂੰ ਮੈਂ ਦੱਸਦੀ ਹਾਂ ਅਸਲ ਦੇ ਵਿੱਚ ਸਾਨੂੰ ਇਹ ਕਿਸ ਤਰ੍ਹਾਂ ਦਾ ਚਾਹੀਦਾ। ਚੰਗੀ ਤਰ੍ਹਾਂ ਐਨ ਕਰ ਦੇਣਾ ਜੀ ਇਹਨੂੰ ਦੇਖੋ, ਵਿੱਚ ਕੋਈ ਵੀ ਗੋਲੀ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਸਾਰੇ ਬੈਠੇ ਉਧਰ ਕਰ ਰਹੇ ਨੇ ਜੀ ਵੇਟ, ਪਤਾ ਨਹੀਂ ਜੈਸਮੀਨ ਨੇ ਕੀ ਬਣਾ ਕੇ ਲੈ ਕੇ ਆਉਣਾ। ਸੋ ਮੈਂ ਕਿਹਾ ਰੁਕ ਜਾਓ, ਰੁਕ ਜਾਓ, ਬੇਸਬਰੀ, ਮਤਲਬ ਬੇਸਬਰ ਨਾ ਹੋਵੋ, ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਸੋ ਆ ਦੇਖੋ, ਚੰਗੀ ਤਰ੍ਹਾਂ ਐਨ ਹੋ ਗਿਆ ਇਹ, ਠੀਕ ਹੈ ਜੀ। ਸੋ ਮੈਨੂੰ ਤਾਂ ਇਹ ਲੱਗਦਾ ਜ਼ਿਆਦਾ ਪਤਲਾ, ਥੋੜਾ ਜਿਹਾ ਇਹਦੇ ਵਿੱਚ ਹੋਰ ਆਪਾਂ ਬੇਸਣ ਐਡ ਔਨ ਕਰਦੇ ਹਾਂ, ਕਿਉਂਕਿ ਮੈਂ ਇਹ ਇਕੱਲੀ ਵਨ ਟੇਕ ਦੇ ਵਿੱਚ ਵੀਡੀਓ ਬਣਾ ਰਹੀ ਹਾਂ ਜੀ, ਠੀਕ ਆ। ਗਲਤੀ ਹੋਊਗੀ, ਵਧੀਆ ਗੱਲ ਆ, ਤੁਹਾਨੂੰ ਪਤਾ ਲੱਗੇ ਵੀ ਹਾਂ ਵੀ ਜੈਸਮੀਨ ਨੇ ਵੀ ਆਹ ਕੁਝ ਕਰਿਆ, ਤਾਂ ਫਿਰ ਅਸੀਂ ਇਹ ਨਾ ਕਰੀਏ। ਸੋ ਇੱਕ ਮਿੰਟ, ਪਹਿਲਾਂ ਮੈਂ ਡੱਬਾ ਖੋਲ ਲਵਾਂ ਬੇਸਣ ਵਾਲਾ। ਸੋ ਗਿਆ ਜੀ ਖੁੱਲ। ਸੋ ਹੁਣ ਥੋੜਾ ਜਿਹਾ ਬੇਸਣ ਪਾ ਕੇ ਦੇਖੋ ਜੀ ਪਹਿਲਾਂ ਇਹਦੇ ਵਿੱਚ, ਤਾਂ ਕਿ ਇਹ ਥੋੜਾ ਜਿਹਾ ਲਿਪ ਲਿਪਾ ਜਿਹਾ ਹੋ ਜਾਵੇ, ਕੱਲਾ ਪਾਣੀ ਜਿਹਾ ਨਾ ਬਣੇ। ਇਹਦੀਆਂ ਮੈਂ ਚੰਗੀ ਤਰ੍ਹਾਂ ਜੀ ਪਹਿਲਾਂ ਰੋੜੀਆਂ ਜੀਆਂ ਭੰਨ ਦੇਵਾਂ ਜੀ। ਬੇਸ ਜੀ ਹੋ ਗਿਆ ਜੀ ਆਲਮੋਸਟ ਡਨ, ਠੀਕ ਹੈ। ਹੁਣ ਕੀ ਕਰਨਾ? ਹੁਣ ਤਾਂ ਮੇਨ ਗੱਲ ਹੈ ਜੀ, ਜਿਹੜੀ ਇਸ ਰੈਸਿਪੀ ਨੂੰ ਰੂਪ ਰੇਖਾ ਦਊਗੀ। ਗੈਸ ਬਾਲ ਲਿਆ ਜੀ, ਠੀਕ ਹੈ। ਸੁੱਕੋ ਜਵੇ ਮਾੜਾ ਜਿਹਾ, ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਤਾ ਸੀਗਾ, ਕਿਉਂਕਿ ਸਾਡੀ ਮੇਨ ਪਰਸਨ ਸ਼ੁਭਰੀਤ ਕੌਰ ਮਹਾਲ ਨੇ ਵੀ ਖਾਣਾ ਹੁੰਦਾ, ਫਿਰ ਉਹਨੂੰ ਥੋੜਾ ਜਿਹਾ ਸੇਫਟੀ ਨਾਲ ਹੀ ਸਭ ਕੁਝ ਬਣਾਉਣਾ ਪੈਂਦਾ, ਠੀਕ ਹੈ। ਸੋ ਚੰਗੀ ਤਰ੍ਹਾਂ ਹੋ ਗਿਆ ਜੀ, ਚੰਗੀ ਤਰ੍ਹਾਂ ਬਸ ਇਹਨੂੰ ਇਸ ਤਰ੍ਹਾਂ ਕਰੋ ਜੀ, ਠੀਕ ਹੈ। ਗੈਸ ਕਰ ਦਿਓ ਥੋੜਾ ਜਿਹਾ ਤੇਜ਼। ਇਹਨੂੰ ਬੇਸਿਕਲੀ ਚੀਲਾ ਕਿਹਾ ਜਾਂਦਾ, ਠੀਕ ਹੈ, ਕਿਉਂਕਿ ਹੁਣ ਇਹਦੀ ਰੂਪਰੇਖਾ ਤਾਂ ਚਲੋ ਹਲੇ ਨਹੀਂ ਬਣ ਰਹੀ, ਕੋਈ ਗੱਲ ਨਹੀਂ, ਪਰ ਇਹ ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਹੋਊਗਾ ਜੀ, ਇਹ ਮੇਰੀ ਗਰੰਟੀ ਆ, ਠੀਕ ਆ। ਸੋ ਥੋੜੀ ਦੇਰ ਇਹਨੂੰ ਪੱਕਣ ਦਿਓ, ਫਿਰ ਤੁਹਾਨੂੰ ਦਿਖਾਉਂਦੀ ਆ ਅਸਲ ਦੇ ਵਿੱਚ ਇਹ ਕਿਵੇਂ ਦਾ ਚਾਹੀਦਾ। ਹੋਇਆ ਕੀ ਸੀ, ਮੈਨੂੰ ਸੱਚ ਬੋਲਣ ਦੀ ਹਮੇਸ਼ਾ ਆਦਤ ਆ, ਚਾਹੇ ਮੈਂ ਗਲਤ ਹੀ ਕਿਉਂ ਨਾ ਹੋਵਾਂ, ਠੀਕ ਆ। ਆਹ ਬੜਾ ਬਣਾ ਕੇ ਦੇਖਿਆ ਸੀਗਾ, ਇਹ ਸੈੱਟ ਨਹੀਂ ਜੀ ਬਣਿਆ, ਠੀਕ ਹੈ। ਹੁਣ ਥੋੜਾ ਜਿਹਾ ਇਹਦੇ ਵਿੱਚ ਹੋਰ ਬੇਸਣ ਐਡ ਔਨ ਕਰਿਆ, ਆ ਦੇਖੋ ਗਾੜਾ ਜਿਹਾ ਬਣਾਇਆ। ਹੁਣ ਇਹ ਬਣਿਆ ਐਨ ਚੰਗੀ ਤਰ੍ਹਾਂ, ਜਿਹਨੂੰ ਅਸੀਂ ਕਹਿੰਦੇ ਬੇਸਣ ਦਾ ਚੀਲਾ। ਇਹ ਜਿਵੇਂ ਹੁਣ ਮੁੰਬਈ ਹੋ ਗਿਆ, ਮਹਾਰਾਸ਼ਟਰਾ ਹੋ ਗਿਆ, ਦਿੱਲੀ ਵਗੈਰਾ ਹੋ ਗਿਆ ਹੈ, ਇਹਨੇ ਵਰਗੇ ਫੇਮਸ ਜਿਹੜੇ ਦੇਸ਼ ਆ ਨਾ, ਉੱਥੇ ਇਹ ਜ਼ਿਆਦਾ ਬਣਾਇਆ ਜਾਂਦਾ ਹੈ ਜੀ। ਤਾਂ ਕਿ ਫਿਰ ਕਈ ਵਾਰ ਕਿਸੇ ਕੋਲ ਨਹੀਂ ਟਾਈਮ ਹੁੰਦਾ, ਬਿਜ਼ੀ ਹੁੰਨੇ ਆ, ਤਾਂ ਇਸ ਕਰਕੇ, ਠੀਕ ਆ ਜੀ। ਮੈਂ ਤੁਹਾਨੂੰ ਫਿਰ ਵੀ ਇੱਕ ਪਾ ਕੇ ਦੱਸੂੰਗੀ ਵੀ ਇਸ ਤਰ੍ਹਾਂ ਮੈਂ ਬਣਾਇਆ ਸੀ। ਸੋ ਇਹ ਸਾਡਾ ਰੈਡੀ ਆ ਮੇਰੇ ਵੱਲੋਂ ਤਾਂ, ਬਾਕੀ ਹੁਣ ਖਾ ਕੇ ਦੱਸਣਗੇ ਘਰ ਦੇ, ਠੀਕ ਆ। ਆਲਮੋਸਟ ਹੋ ਗਿਆ ਜੀ ਡਨ। ਹੁਣ ਤੁਹਾਨੂੰ ਦੱਸਦੀ ਮੈਂ ਅਸਲ ਦੇ ਵਿੱਚ ਕੀਤਾ ਕੀ।
ਠੀਕ ਹੈ, ਇਕੱਠਾ ਕਰ ਦਵਾਂ ਪਹਿਲਾਂ ਸ਼ੇਪ ਦੇਣੀ ਨੂੰ। ਵੈਸੇ ਤਾਂ ਜੋ ਮਰਜ਼ੀ ਸ਼ੇਪ ਦਿਓ ਤੁਸੀਂ, ਤੁਹਾਡੀ ਵਿਸ਼ ਆ। ਹੋ ਗਿਆ ਜੀ ਡਨ। ਦੇਖਿਓ ਜੀ ਹੁਣ ਗਲੀਆਂ ਨਿਕਲਣ ਲੱਗ ਗਏ, it means ਇਹ ਸੇਕ ਹੋਣ ਲੱਗ ਗਿਆ। ਥੋੜਾ ਜਿਹਾ ਦੇਸੀ ਘੀ ਹੋ ਗਿਆ, ਜਿਹੜਾ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਆ, ਸਰੋਂ ਦਾ ਤੇਲ, ਦੇਸੀ ਘੀ, ਯੋਰ ਵਿਸ਼ ਜਿਹਨੂੰ ਕਹਿ ਦਈਦਾ। ਇੱਕ ਟੇਕ ਨਾਲ ਚੱਲ ਰਿਹਾ ਜੀ, ਮੈਂ ਤੁਹਾਨੂੰ ਬਣਾ ਕੇ ਦੱਸੂੰਗੀ, ਚਾਹੇ ਗਲਤ ਹੀ ਬਣ ਜਵੇ। ਚੱਕਾਂਗੇ ਜੀ ਹੁਣ ਇਹਨੂੰ ਆਪਾਂ ਦੇਖਦੇ ਹਾਂ ਜੀ ਚੱਕ ਕੇ। ਹਾਂ ਦੇਖੋ ਆਲਮੋਸਟ ਸਾਡਾ ਹੋ ਗਿਆ ਜੀ ਡਨ। ਪਾਓ ਜੀ ਇਹਨੂੰ ਵੀ। ਸੋ ਹੁਣ ਉਧਰ ਤੇ ਘੀ ਲਾਉਣ ਦੀ ਥੋੜੀ ਜੀ ਲੋੜ ਹੈ, ਥੋੜੀ ਜੀ, ਜ਼ਿਆਦਾ ਨਹੀਂ। ਜੇ ਤੁਹਾਨੂੰ ਬੇਸਣ ਦੀਆਂ ਹੋਰ ਵੀ ਰੈਸਿਪੀਜ਼ ਚਾਹੀਦੀਆਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਵੀ ਜ਼ਰੂਰ ਫੋਲੋ ਕਰਿਓ ਜੀ। ਆਹ ਦੇਖੋ ਥੋੜੀ ਜਿਹੀ ਕਸਰ ਹੈਗੀ ਬਸ, ਚੰਗੀ ਤਰ੍ਹਾਂ ਇਹਨੂੰ ਪਕਾ ਦੇਵਾਂ। ਅੰਦਰ ਸਾਰੇ ਬੈਠੇ ਆ ਜੀ, ਵੇਟ ਕਰ ਰਹੇ ਆ ਜੀ ਕਦੋਂ ਕਦੋਂ ਸਾਨੂੰ ਮਿਲੂਗਾ ਜੀ। ਫਿਰ ਹੋ ਗਈ ਜੀ ਐਨ ਚੰਗੀ ਤਰ੍ਹਾਂ ਪਲੇਟਿੰਗ। ਦੋ ਵਿੱਚ ਮਿਰਚਾਂ ਖੜੀਆਂ ਕਰਤੀਆਂ ਕਿਉਂਕਿ ਚਾਚੇ ਨੂੰ ਜ਼ਿਆਦਾਤਰ ਮਿਰਚਾਂ ਪਸੰਦ ਆ। ਸੌਸ ਵੀ ਰੱਖਤੀ ਕਿਉਂਕਿ ਬਹੁਤ ਸਾਰੇ ਲੋਕਾਂ ਦਾ ਟੇਸਟ ਥੋੜ੍ਹਾ ਜਿਹਾ ਅਲੱਗ ਹੁੰਦਾ, ਕੋਈ ਸੌਸ ਨਾਲ ਵੀ ਖਾਂਦਾ ਹੈ ਜੀ, ਮਲਾਈ ਯੂਜ਼ ਕਰ ਲਈ, ਕੋਈ ਦਹੀਂ ਵੀ ਖਾਂਦਾ ਹੈ। ਸੋ ਤੁਹਾਡੀ ਵਿਸ਼ ਹੈ ਜੀ, ਜਿਹੜਾ ਕੁਝ ਵੀ ਤੁਸੀਂ ਖਾਣਾ ਚਾਹੁੰਦੇ ਹੋ। ਠੀਕ ਹੈ, ਕੜੀ ਬਣੀ ਹੋਈ ਹੈ ਜੀ, ਸਾਉਣ ਦੀ ਲਾਸਟ ਕੜੀ। ਦੱਸਿਓ ਜ਼ਰੂਰ ਕਿਉਂ ਹਰ ਮਤਲਬ ਕਈ ਕਈ ਇਲਾਕੇ ਦੇ ਵਿੱਚ ਨਾ ਕਿਹਾ ਜਾਂਦਾ ਵੀ ਸਾਉਣ ਤੋਂ ਪਹਿਲਾਂ ਪਹਿਲਾਂ ਕੜੀ ਬਣਾ ਲਓ, ਪੂਰੇ ਸਾਉਣ ਦੇ ਵਿੱਚ ਕੜੀ ਨਹੀਂ ਬਣਦੀ। ਪਤਾ ਨਹੀਂ ਜੀ ਕਾਹਤੇ ਕਿਹਾ ਜਾਂਦਾ। ਚਲੋ ਜੀ ਫਿਰ ਹੁਣ ਚੱਲਦੇ ਹਾਂ ਜੀ ਅੰਦਰ, ਕਰਾਈਏ ਜੀ ਟੇਸਟ। ਪਤਾ ਨਹੀਂ ਕਿਆ ਬਣਿਆ ਵਾ ਹੁਣ ਕਿਆ ਨਹੀਂ। ਚਾਚਾ ਸਾਡਾ ਹੋ ਰਿਹਾ ਹੈ ਜੀ ਉੱਧਰ ਤਿਆਰ।
ਹਾਂ, ਮੈਂ ਪੱਗ ਬੰਨ ਰਿਹਾ।
ਠੀਕ, ਪੱਗ ਬੰਨ ਲਵੇ ਜੀ ਚਾਚੂ। ਮਿਲੋ ਜੀ ਸਾਡੀ ਸੂਬੂ ਬੂਬੂ ਜੀ ਨੂੰ। ਇਹਦੇ ਮੂੰਹ 'ਚ ਲਾਲਾਂ। ਬੜੀ ਭੈਣ ਬਣਾ ਕੇ ਲੈ ਕੇ ਆਈ ਆਖਰ ਨੂੰ ਇਹਦੀ।
ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਬੁਲਾਤੀ ਜੀ ਅਸੀਂ ਸੁਣੂ ਕੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਕੀ ਗੱਲ ਹੈ? 10 ਰੁਪਏ ਹੀ ਪਾਏ ਹੋਣੇ।
ਤੁਸੀਂ ਵੀ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ,
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਠੀਕ ਆ ਜੀ।
ਮੇਰੇ ਹੋ ਗਈ ਜੀ ਇੱਥੇ ਪਿੰਡ ਸੀ, ਮੈਂ ਬਹਿਣੇ ਤੇ ਹੋ ਗਿਆ ਤੰਗ।
ਹਾਏ ਵਾਹਿਗੁਰੂ,
ਲੈ,
ਹੋਰ ਕੁਛ?
ਕੁਛ ਜ਼ਿਆਦਾ ਹੀ ਬੜੀ ਹੋ ਗਈ।
ਜਿਸ ਤਨ ਲੱਗੇ ਸੋ ਤਨ ਜਾਣੇ।
ਹਾਂ,
ਇਹ ਫੁਕਰਾ ਹੈ, ਇਹ ਲਾਰੇ ਲਾ ਕੇ ਬੰਦਾ ਲੈ ਕੇ ਨੀ ਜਾਂਦਾ। ਕੱਲ ਜੀ ਇਹਨੇ ਮੇਰੇ ਨਾਲ ਐਸੇ ਲਾਰੇ ਲਾਏ ਸਾਰਾ ਕੰਮ ਕਰਾ ਲਿਆ, ਰੋਪੜ ਹਜੇ ਤੱਕ ਨਹੀਂ ਲੈ ਕੇ ਗਿਆ, ਲਾਰੇਬਾਜ਼ ਬੰਦਾ ਜੀ ਇਹ।
ਮੈਨੂੰ ਦੱਸੋ, ਜੇ ਮੇਰੀ ਗੱਲ ਦੱਸੋ ਵੀ ਤੁਸੀਂ ਮੈਨੂੰ, ਮੈਂ ਕਿਹੜੇ ਟਾਈਮ ਇੱਥੇ ਬੈੱਡ 'ਪਰ ਪਿਆ, ਕਿਹੜੇ ਟਾਈਮ ਮਾਰੇ ਕੁਰਸੀ ਪਰ ਆ ਕੇ ਬੈਠਾ?
ਹੁਣ ਸਾਨੂੰ ਕੀ ਪਤਾ ਤੁਸੀਂ ਮੰਡ ਚ ਪਹਿਲੇ ਬੈੱਡ ਮੰਡ ਚ ਵੀ ਹੈ, ਕਿੱਥੇ ਵੀ ਹੈ।
ਚਲੋ ਕੋਈ ਗੱਲ ਯਾਰ, ਹੁਣ ਤੁਸੀਂ ਪਲੀਜ਼
ਕਹਿ ਨਹੀਂ ਨਾ ਸਕਦੇ।
ਸਾਨੂੰ ਇਹ ਭੁਲੇਖੇ ਹੀ ਆ ਵੀ ਮੈਂ ਉੱਥੇ ਵੀ ਪਿਆ ਤਾ।
ਯਾਰ ਪਲੀਜ਼ ਮੇਰੇ ਚਾਚੇ ਨਾਲ ਲੜਿਆ ਨਾ ਕਰੋ, ਤੁਸੀਂ ਪਹਿਲਾਂ ਚਾਚੇ ਨੂੰ ਟੇਸਟ ਕਰਾਓ।
ਆ ਲੈ।
ਲੈ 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 ਲੈ, ਇਹ ਖਾਣ ਨੂੰ ਕਹਿੰਦੀ ਹੈ।
ਮੈਂ ਖਿਲਾਉਂਦੀ ਤੀ, ਖਾਧੀ ਨਹੀਂ।
ਆ ਇਹ ਪੀ ਲੈ।
ਜੇ ਸੌਸ ਖਾਣੀ ਉਹਨੇ ਰੈੱਡ
ਲੈ
ਸੌਸ ਲਾ ਦੇ, ਸੌਸ ਲਾ ਦੇ।
ਆ ਲੈ ਆ ਲੈ।
ਜਾਂ ਕੱਲੀ ਮਲਾਈ ਖਾਣੀ ਆ?
ਹਾਂ
ਮਿਰਚਾਂ।
ਮਿਰਚ ਖਾਣੀ ਆ ਕਹਿੰਦੀ ਮੈਂ।
ਲੈ।
ਖਾਓ ਤੁਸੀਂ, ਕਹਿੰਦੀ ਮੈਂ ਮਲਾਈ ਖਾਊਂਗੀ।
ਜੈਸਮੀਨ ਤਾਂ ਐ ਲੱਗਦਾ ਜਿਕਣਾ ਪੂੜੇ ਬਣਾਏ ਹੁੰਦੇ ਆ।
ਉਹ ਕੌੜੀ ਕੌੜੀ ਪਈ ਹੈ।
ਲੋ ਲੋ।
ਇਹ ਤਾਂ ਮੱਕੀ ਦੀ ਰੋਟੀ ਹੈ ਕੁਛ
ਯੈਸ, ਸਹੀ ਪਕੜਾ ਚਾਚਾ,
ਕਿ ਬੇਸਣ ਦੀ ਹੈ।
ਸਹੀ ਪਕੜੇ ਚਾਚੂ।
ਰਹਿੰਦੀ ਨੂੰ ਕਹਿੰਦੀ ਹੈ।
ਚਾਚੇ ਬਾਰੇ ਸੋਚੀ ਜਾਇਆ ਕਰੋ ਬਸ, ਹੋਰ ਕੁਛ ਹੈ ਨਹੀਂ ਤੁਹਾਡੀ ਜ਼ਿੰਦਗੀ 'ਚ।
ਚਾਚਾ ਤਾਂ ਚਾਚਾ ਹੀ ਹੈ, ਸਮਝ ਗਿਆ? ਚਾਚਾ ਤਾਂ ਆੜੀ ਹੁੰਦਾ ਹੈ।
ਚਾਚਾ ਕਹਿਣ ਨੂੰ ਦੋ ਵਾਰ ਚਾ ਚਾ ਕਹਿਣਾ ਪੈਂਦਾ, ਬੰਦਾ
ਤਾਂ
ਹਾਂ,
ਚਾ ਚਾ ਕਰਦਾ।
ਫਾਟ ਨਾ ਜਾਈ।
ਚਾਚਾ ਤਾਂ ਆੜੀ ਹੁੰਦਾ, ਆੜੀ।
ਤਾਂ ਹੀ ਮੈਂ ਲੈ ਲਿਆ ਆਪਣਾ
ਹੂੰ
ਕਿਆ ਲੈ
ਵੀ ਚਾਚੇ ਨੇ ਚਾਅ ਚਾਅ ਕਰਦੇ ਨੇ ਸਾਰੇ ਖਾਣੇ।
ਮਾਂ ਪਤਾ ਨਹੀਂ ਕਿਆ ਲੈ ਲਿਆ ਤਾਂ।
ਵੈਸੇ ਸਵਾਦ ਹੈ।
ਤਾਂ ਹੀ ਤੂੰ ਥੋੜਾ ਲੱਤਾ ਦਾ ਨਾ।
ਬਸ ਖਤਮ, ਸਮਾਪਤੀ ਹੋ ਗਈ ਉਧਰ।
ਹਾਂ, ਵੈਰੀ ਗੁੱਡ। ਥੋੜਾ ਬਣਾਇਆ ਕਰ ਪੁੱਤ, ਜ਼ਿਆਦਾ ਮੋਟੇ ਹੋ ਗਏ।
ਟੇਸਟੀ ਆ।
ਕਿੰਨਾ ਲੈ ਇੱਧਰ ਦੇ ਦੋ।
ਚਾਅ ਚਾਅ ਕਰਦੇ ਨੇ ਚਾਚੇ, ਆਪਣੀ ਭਤੀਜੀ ਨੂੰ ਵੀ ਦੇ ਦੀ।
ਕੋਈ ਨਹੀਂ, ਚਾਚੂ ਖਾ ਗਿਆ, ਅਸੀਂ ਖਾ ਗਏ, ਇੱਕੋ ਗੱਲ ਆ।
ਚਾ ਚਾ ਚ ਖਾ ਜਾਣਾ ਮੈਂ ਇਹ। ਆ ਲੈ।
ਖਾ ਲਓ।
ਕਰਨ ਕਿੱਥੇ ਅੱਜ?
ਕਰਨ ਖੇਡਣ ਤੇ।
ਪਾ
ਜੈਸਮੀਨ ਆਈਟਮ ਕਿਆ ਹੈ?
ਚੀਲਾ ਕਹਿੰਦੇ ਆ ਜੀ ਇਹਨੂੰ, ਚੀਲਾ। ਆਪਾਂ ਤਾਂ ਬੇਸਣ ਦੀ ਰੋਟੀ ਕਹਿ ਲੈਂਦੇ ਆ, ਠੀਕ ਆ, ਪਰ ਹੋਰ ਮੁੰਬਈ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਦਿੱਲੀ ਹੋ ਗਿਆ, ਬੰਬੇ ਹੋ ਗਿਆ, ਉਹਨਾਂ ਦੇ ਖਾਣ ਚ ਦੀ ਭਾਸ਼ਾ ਦੇ ਵਿੱਚ ਇਹਨੂੰ ਚੀਲਾ ਕਿਹਾ ਜਾਂਦਾ ਹੈ।
ਕੋ ਮੈਂ ਖਾ ਲੈ।
ਚਲੋ
ਵੈਸੇ ਟੇਸਟੀ।
ਉਹ ਅੜ ਗਿਆ, ਰਹਿਣ ਦੋ, ਅੜ ਗਿਆ ਹੁਣ।
ਕਿਆ ਨਾ ਕੁਛ ਵੀ ਲੈ ਲੈ।
ਜੇ ਇੱਕ ਹੈਗਾ ਹੋ ਲਿਆ ਦੇ।
ਸਮਾਪਤੀ।
ਆ ਲੈ ਲੈ।
ਚਾ ਚਾ ਮੰਗਦਾ।
ਅੱਧਾ ਦੀਦੀ ਨੂੰ ਦੇ ਦੋ, ਅੱਧਾ ਮੈਨੂੰ ਦੇ ਦੋ।
ਚਲੋ ਬਸ ਹੋ ਗਿਆ ਕੰਮ।
ਮਾਸੀ ਹੋਰ ਬਣਾ ਦਿੰਦੀ ਆ ਯਾਰ, ਕਿਆ ਗੱਲ ਕਰਤੀ। ਮੈਂ ਜਾਣ ਕੇ ਘੱਟ ਬਣਾਇਆ, ਤੁਸੀਂ ਕਹਿ ਨਹੀਂ ਦਿੰਦੇ ਫਿਰ ਘੱਟ ਬਣਾਏ ਕਰ ਚੀਜ਼ ਮੈਂ ਤਾਂ।
ਆਹ ਦੇਖ ਦੇ ਲੋ, ਆਹ ਦੇ ਲੋ। ਨਹੀਂ ਸਵਾਦ ਆ ਜਿਹੜੀ ਚੀਜ਼
ਹਾਂ
ਸਵਾਦ ਹੈ।
ਫਿਰ ਉਹ ਖਾਧੀ ਜਾਂਦੀ ਹੈ।
ਹਾਂ,
ਜੇ ਨਾ ਸਵਾਦ ਹੋਵੇ ਫਿਰ ਅਸੀਂ ਖਾਂਦੇ ਨਹੀਂ ਨਾ।
ਸਹੀ ਗੱਲ।
ਪਰ ਇੱਕ ਗੱਲ ਆ, ਜਾਸਮੀਨ ਜਿਹੜੀ ਵੀ ਚੀਜ਼ ਬਣਾਉਂਦੀ ਉਹ ਸਵਾਦ ਹੁੰਦੀ ਆ ਜੀ, ਸਾਡੇ ਖਾਈ ਜਾਂਦੀ ਆ, ਦੁੱਗਣੀ ਖਾਈ ਜਾਂਦੀ ਆ।
ਨਾ ਅਸੀਂ ਬਣਾ ਕੇ ਤਾਂ ਗੁੱਸੇ ਹੋ ਕੇ ਕਹਿੰਦੀ ਸਾਰੀ ਉਹ ਪਲੇਟ ਖਾਲੀ ਕਰਤੀ ਇੱਧਰ ਦੀ।
ਹਾਂ, ਤੁਸੀਂ ਇਹਨੂੰ ਦਿੱਤਾ ਹੀ ਨਹੀਂ।
ਦੇਤਾ ਨਾ, ਪਤਾ ਨਹੀਂ ਕਿਆ ਮਿਰਚ ਮੰਗੀ ਜਾਂਦੀ ਆ ਇਹ।
ਹਾਂ
ਲੈ ਇਹ ਅੱਖਾਂ ਨੂੰ ਲਾ ਲੈਣੀ।
ਜੇ ਮਿਰਚ ਬੇਟਾ ਖਾ ਗਈ।
ਆ ਖਾ, ਆ ਮਲਾਈ ਖਾ ਪੁੱਤ, ਤੂੰ ਮਲਾਈ ਖਾਣੀ ਬਸ।
ਹੋਰ ਖਾਣੇ ਦਿਲ ਕਰਦਾ।
ਤਾਂ ਹੀ ਤਕੜੀ ਹੋ ਗਈ। ਹਾਂ ਬਾਕੀ ਸਵਾਦ।
ਚਲੋ ਫਿਰ ਕਰੋ ਵੀਡੀਓ ਬੰਦ ਫਿਰ ਹੁਣ।
ਨਹੀਂ ਦੇਖੀ ਤੂੰ ਯਾਰ, ਇੱਕ ਹੋਰ ਬਣਾ।
ਬਣਾ ਲਿਆਉਂਗੀ ਮੈਂ, ਰੁਕ ਜਾਓ ਪਹਿਲਾਂ। ਪਹਿਲਾਂ ਤਾਂ ਵੀਡੀਓ ਕਰੋ ਸਮਾਪਤ।
ਚਲੋ ਠੀਕ ਹੈ ਜੀ, ਮਿਲਦੇ ਕਿਸੇ।
ਸਾਡੀ ਵੀਡੀਓ ਇੱਥੇ ਤੱਕ ਹੀ ਸੀਗੀ। ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਤੁਸੀਂ ਸਬਸਕ੍ਰਾਈਬ ਕਰਦੇ ਹੈ ਨਹੀਂ, ਉਹ ਵੀ ਜ਼ਰੂਰ ਕਰ ਲਿਆ ਕਰੋ ਜੀ।
ਇੱਕ ਗੱਲ ਹੈ, ਤੁਹਾਡੇ ਵੀ ਮੂੰਹਾਂ 'ਚ ਪਾਣੀ ਆਉਂਦਾ ਹੋਣਾ ਜ਼ਰੂਰ। ਤੇ ਤੁਸੀਂ ਉਹ ਸਾਡੇ ਕੋਲ ਬਸ ਹੁਣ ਹਰੀ ਮਿਰਚ ਰਹਿ ਗਈ।
ਹਾਂ, ਪਰ ਜੈਸਮੀਨ ਦੇ ਸਹੁਰਿਆਂ ਨੂੰ ਮੌਜ ਹੋ ਜਾਣੀ ਆ ਜੀ, ਉਹਨਾਂ ਨੇ ਰੋਜ਼ ਨਵੀਆਂ ਨਵੀਆਂ ਡਿਸ਼ਾਂ ਮੰਗਣੀਆਂ ਜੀ।
ਇੱਕ ਗੱਲ ਹੈ ਜਸਮੀਨ, ਭਾਈ ਜਿੱਦਣ ਅਸੀਂ ਤੇਰੇ ਕੋਲ ਆਇਆ ਕਰਨਗੇ, ਮੈਂ ਤਾਂ ਨਾ ਤੈਨੂੰ ਪਹਿਲਾਂ ਫੋਨ ਕਰਕੇ ਆਇਆ ਕਰੂੰਗੀ, ਮੇਰੇ ਵਾਸਤੇ ਆਹ ਚੀਜ਼ ਬਣਾ ਦੀ।
ਮੈਂ ਤਾਂ ਚੌਲ ਚੂਲੇ ਬਣਾਏ ਕਰਨੇ। ਲੈ।
ਉਹ ਵੀਡੀਓ ਬੰਦ ਕਰਨ ਨੂੰ ਕਹਿੰਦੇ ਤੁਸੀਂ ਰਿਸ਼ਤੇਦਾਰੀਆਂ 'ਚ ਵੜ ਜਾਓ ਜਾ ਕੇ ਕਹਾਂ।
ਉਹ ਚਲੋ ਕੋਈ ਨਹੀਂ, ਚਾਚੇ ਨੂੰ ਬੁਲਾ ਲੈ ਕਰਨਾ ਸੀ ਜਦੇ।
ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਬਾਏ।
Bye bye.